ਕੱਪੜਿਆਂ ਦੀ ਦੁਕਾਨ ਦੇ ਵਿੱਚ ਦੋ ਜਨਾਨੀਆਂ ਚੁੰਨੀ ਦੇ ਓਹਲੇ ਦੇ ਵਿੱਚ ਅਜਿਹਾ ਕਾਂਡ ਕਰ ਗਈਆਂ ਕਿ ਜੇਕਰ ਇਹਨਾਂ ਦੀਆਂ ਤਸਵੀਰਾਂ ਉੱਥੇ ਲੱਗੇ ਕੈਮਰੇ ਦੇ ਵਿੱਚ ਕੈਦ ਨਾ ਹੁੰਦੀਆਂ ਤਾਂ ਯਕੀਨ ਕਰਨਾ ਔਖਾ ਸੀ। ਤੇ ਜਦੋਂ ਦੁਕਾਨ ਦੇ ਮਾਲਕ ਨੇ ਸੀਸੀਟੀਵੀ ਵੀਡੀਓ ਦੇਖੀ ਤਾਂ ਉਸਦੇ ਵੀ ਹੋਸ਼ ਉੱਡ ਗਏ ਕਿ ਕਿਵੇਂ ਇਹ ਦੋਨੋਂ ਮਹਿਲਾਵਾਂ ਚੁੰਨੀ ਦੇ ਓਹਲੇ ਦੇ ਵਿੱਚ ਅਜਿਹਾ ਕੰਮ ਕਰ ਗਈਆਂ। ਆਓ ਨਜ਼ਰ ਵੀਡੀਓ ਤੇ ਮਾਰਦੇ ਹਾਂ। ਮਾਮਲਾ amritsar Majitha road Indira colony ਤੋਂ ਸਾਹਮਣੇ ਆਇਆ, ਜਿੱਥੇ ਕਿ ਭਾਟੀਆ ਕਲਾਥ ਹਾਊਸ ਦੇ ਵਿੱਚ ਦੋ ਮਹਿਲਾਵਾਂ ਵੜਦੀਆਂ ਨੇ, ਕੱਪੜੇ ਖਰੀਦਣ ਦੀ ਆੜ ਦੇ ਵਿੱਚ ਉਹ ਸੂਟ ਲੈ ਕੇ ਫਰਾਰ ਹੋ ਗਈਆਂ ਤੇ ਜਦੋਂ ਦੁਕਾਨ ਦੇ ਮਾਲਕ ਨੂੰ ਸ਼ੱਕ ਹੋਇਆ ਤਾਂ ਉਸਨੇ ਤੁਰੰਤ ਕੈਮਰਾ ਦੇਖਿਆ ਤਾਂ ਉਸਦਾ ਸ਼ੱਕ ਸੱਚ ਦੇ ਵਿੱਚ ਤਬਦੀਲ ਹੋ ਗਿਆ ਕਿ ਕਿਵੇਂ ਮਹਿਲਾਵਾਂ ਗੱਲਾਂ ਗੱਲਾਂ ਦੇ ਵਿੱਚ ਚੁੰਨੀ ਦੇ ਵਿੱਚ ਸੂਟ ਲੁਕੋ ਕੇ ਫਰਾਰ ਹੋ ਜਾਂਦੀਆਂ ਨੇ। ਆਓ ਜਾਣਦੇ ਹਾਂ ਦੁਕਾਨ ਮਾਲਕ ਨੇ ਕੀ ਕਿਹਾ। ਬਾਈਟ।
ਜ਼ਿੰਦਗੀ 'ਚ ਵਾਕਿਆ ਹੋ ਗਿਆ ਜੀ ਮੇਰੇ ਨਾਲ ਇੱਕ ਹਾਸੇ ਵਾਲਾ, ਜਿਹੜਾ ਵਾਕਿਆ ਕਹਿ ਲਈਏ ਨਾ ਆਪਾਂ ਵੀ ਜ਼ਿੰਦਗੀ 'ਚ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਮੇਰੀ ਦੁਕਾਨ ਤੇ। ਮੈਂ ਤੇ ਲੋਕਾਂ ਨੂੰ ਇਨਸਾਫ ਦਵਾਨਾ ਹਾਂ ਤੇ ਅੱਜ ਪੰਜਾਬੀ ਕਹ ਲਓ ਮੇਰੇ ਨਾਲ ਧੱਕਾ ਹੋ ਗਿਆ।
ਕੀ ਧੱਕਾ ਦੱਸੋ ਸਾਨੂੰ।
ਧੱਕਾ ਇਹ ਵੀ ਦੋ ਜਨਾਨੀਆਂ ਦੁਕਾਨ 'ਚ ਐਂਟਰ ਕੀਤੀਆਂ, ਦੋਵੇਂ ਹੀ ਓਪਰੀਆਂ ਸੀ। ਵੈਸੇ ਤੇ ਆਲਮੋਸਟ ਸਾਡਾ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਗਾਹਕ ਜਿਹੜਾ ਨਾ ਉਹ ਫੇਸ ਟੂ ਫੇਸ ਵਾਕਫ ਏ, ਪਰ ਹੁਣ ਰੱਖੜੀ ਦਾ ਸੀਜ਼ਨ ਸੀ ਤੇ ਓਪਰੇ ਗਾਹਕ ਵੀ ਆ ਰਹੇ ਸੀ। ਉਹ ਜਨਾਨੀਆਂ ਦੋਵੇਂ ਓਪਰੀਆਂ ਸੀ ਤੇ ਕਹਿੰਦੀਆਂ ਜੀ ਕੋਈ ਰੱਖੜੀ ਵਾਸਤੇ ਸਾਨੂੰ ਬੇਟੀ ਵਾਸਤੇ ਨਾ ਸੂਟ ਚਾਹੀਦਾ, ਕੋਈ ਦਿਖਾਓ ਵਧੀਆ ਸੂਟ। ਉਹਦੇ 'ਚ ਮੈਂ ਉਹਨਾਂ ਨੂੰ ਸੂਟ ਦਿਖਾਉਣ ਲੱਗਾ, ਪੰਜ ਸੱਤ ਸੌ ਤੋਂ ਸ਼ੁਰੂ ਕੀਤਾ। ਕਹਿੰਦੇ ਨਹੀਂ ਨਹੀਂ ਵਧੀਆ ਸੂਟ ਦਿਖਾਓ, ਚੰਗਾ ਸੂਟ ਦਿਖਾਓ, ਆਪਾਂ ਕੁੜੀ ਨੂੰ ਦੇਣਾ। ਉਹ ਮੈਂ ਪੰਜ ਸੱਤ ਸੂਟ ਦਿਖਾਏ ਤੇ ਉਸ ਤੋਂ ਬਾਅਦ ਕਹਿੰਦੇ ਨਹੀਂ ਚੰਗੇ ਦਿਖਾਓ। ਮੈਂ ਚੰਗੇ ਇੱਥੋਂ ਪੰਜ ਸੱਤ ਸੁੱਟੇ, ਕਹਿੰਦੇ ਨਹੀਂ ਹੋਰ ਚੰਗੇ ਦਿਖਾਓ। ਅੱਛਾ, ਉਹ ਵਨ ਟੂ ਵਨ ਕੀ ਕਰ ਰਹੀਆਂ ਵੀ ਉਹ ਸੂਟ ਤੋਂ ਲਿਫਾਫਾ ਲਾਈ ਜਾ ਰਹੀਆਂ ਤੇ ਸੁੱਟੀ ਜਾ ਰਹੀਆਂ ਅੰਦਰ ਨੂੰ। ਮੈਂ ਜਿਹੜਾ ਸੂਟ ਇੱਥੇ ਇਕੱਠਾ ਕਰਦੀ ਹਾਂ, ਮੈਂ ਚੁੱਕ ਕੇ ਨਾ ਪਰੇ ਰੱਖ ਦਿੰਦਾ ਵੀ ਚਲੋ ਇੱਥੇ ਕੱਲ੍ਹ ਹੀ ਰੱਖਣੇ ਆ, ਪਰੇ ਰੱਖਦਾ। ਕਹਿੰਦੀ ਹੋਰ ਵਧੀਆ ਦਿਖਾਓ, ਹੈਂਡ ਵਰਕ ਦੇ ਨਾ ਮੇਰੇ ਕੋਲ ਪਿੱਛੇ ਸੂਟ ਪਏ ਵਧੀਆ ਵਾਲੇ, ਪੰਦਰਾਂ ਸੋਲਾਂ ਸੌ ਦੀ ਰੇਂਜ ਵਾਲੇ ਸੂਟ ਪਿੱਛੇ ਪਏ। ਉਹ ਮੈਂ ਦੋ ਚਾਰ ਸੂਟ ਨਾ ਖੋਲ੍ਹੇ ਆ। ਕਹਿੰਦੇ ਨਹੀਂ ਭਾਜੀ ਇਤਨੇ ਦਿਖਾਈ ਜਾਓ, ਆਪਾਂ ਜਲਦੀ ਜਾਣਾ ਹੈ। ਚਲੋ ਮੈਂ ਉੱਥੋਂ ਹੀ ਨਾ ਪੰਜ ਸੱਤ ਸੂਟ ਇਸ ਤਰ੍ਹਾਂ ਹੀ ਸੁੱਟੇ ਦੂਰੋਂ। ਉਹ ਇੱਥੇ ਕਾਊਂਟਰ ਤੇ ਆਏ ਆ। ਇੰਨੇ 'ਚ ਨੂੰ ਮੇਰਾ ਇੱਕ ਦੋਸਤ ਬਾਹਰ ਆ ਗਿਆ ਤੇ ਉਹ ਜਨਾਨੀ ਨਾ ਕਦੀ ਬਾਹਰ ਵਹਿੰਦੀ ਕਦੀ ਅੰਦਰ ਨੂੰ ਵਹਿੰਦੀ। ਅੰਦਰ ਵੀ ਇੱਕ ਕਸਟਮਰ ਸੀ। ਅੱਛਾ, ਅੰਦਰ ਕਸਟਮਰ ਹੋਣ ਦੇ ਬਾਵਜੂਦ, ਬਾਹਰ ਯਾਰ ਦੋਸਤ ਮੇਰਾ ਖਲੋਤਾ ਹੋਣ ਦੇ ਬਾਵਜੂਦ ਉਹ ਜਨਾਨੀ ਕਦੀ ਅੰਦਰ ਕਦੀ ਬਾਹਰ ਵੇਖਦੀ। ਅੰਦਰ ਬਾਹਰ ਵਹਿੰਦੇ ਵਹਿੰਦੇ ਉਹ ਜਨਾਨੀ ਕੀ ਕਰਦੀ, ਚੁੰਨੀ ਖੁੱਲੀ ਹੁੰਦੀ, ਪਹਿਲੀ ਜਿਹੜੀ ਜਨਾਨੀ ਉਹਨੂੰ ਸਪੋਰਟ ਦਿੰਦੀ ਹੈ ਤੇ ਜਿਹੜੀ ਦੂਜੀ ਜਨਾਨੀ ਉਹ ਚੁੰਨੀ ਦੇ ਵਿੱਚ ਨਾ ਇੱਥੇ ਇੱਕ ਸੂਟ ਲਗਾ ਦਿੰਦੀ ਹੈ।
ਉਮਰ ਕਿੰਨੀ ਕੁ ਹੋਊਗੀ ਉਹਨਾਂ ਦੀ?
ਉਮਰ ਜਿਹੜੀ ਹੈ ਕੋਈ ਪੰਤਾਲੀ ਤੋਂ ਪੰਜਾਹ ਦੇ ਵਿਚਕਾਰ ਦੀ ਉਮਰ ਹੈ, ਸਿਆਣੀ ਉਮਰ ਦੀ ਜਨਾਨੀਆਂ ਸੀ।
ਤੇ ਕੱਪੜੇ ਕਿਹੜੇ ਰੰਗ ਦੇ ਪਾਏ ਸੂਟ?
ਕੱਪੜੇ ਉਹਨਾਂ ਸਕਿਨ ਰੰਗ ਦੇ ਪਾਏ ਸੀ, ਬਿਸਕੁਟੀ ਜਿਹੇ ਰੰਗ ਦੇ ਦੋਵਾਂ ਸੂਟ ਪਾਏ, ਸੇਮ ਤਕਰੀਬਨ ਆਲਮੋਸਟ ਸੇਮ ਸੇਮ ਸੀ।
ਸੇਮ ਹੀ ਪਾਏ ਸੀ? ਤੇ ਸੂਟ ਜਿਹੜੇ ਉਹ ਕਿੰਨੇ ਪੈਸਿਆਂ ਦੇ ਸੀ ਉਹ?
ਉਹ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇੱਕ ਸੂਟ ਚੁੱਕਿਆ ਉਹਨਾਂ, ਉਸ ਤੋਂ ਬਾਅਦ ਮੈਂ ਪੰਜ ਸੱਤ ਸੂਟ ਸੁੱਟੇ ਹੋਰ ਤੇ ਉਹਨਾਂ ਇੱਕ ਹੋਰ ਸੂਟ ਚੁੱਕ ਲਿਆ, ਦੋ ਸੂਟ ਉਹਨਾਂ ਪਾ ਲਏ। ਦੋ ਤੇ ਮੈਂ ਤੁਹਾਨੂੰ ਮੈਂ ਦੱਸਦਾ, ਬਾਅਦ 'ਚ ਦੱਸਦਾ ਵੀ ਉਹ ਕੈਮਰੇ ਵਿੱਚ ਮੇਰੇ ਕਲੀਅਰ ਹੋ ਗਏ ਦੋ ਸੂਟ। ਪਤਾ ਨਹੀਂ ਵੀ ਹੁਣ ਦੋ ਹੈ ਕਿ ਤਿੰਨ ਹੈ ਕਿ ਚਾਰ ਹੈ, ਇਹ ਵੀ ਕਲੀਅਰ ਨਹੀਂ ਹੈਗਾ। ਦੋ ਤੇ ਕਲੀਅਰ ਹੋ ਗਏ ਆ। ਉਹ ਜਦੋਂ ਮੈਂ ਸੂਟ ਸੁੱਟ ਕੇ ਹਟਿਆ ਤੇ ਮੈਂ ਅੱਗੇ ਆਇਆ ਤੇ ਕਹਿੰਦੀ ਇੱਕ ਇਹ ਸੂਟ ਦੇ ਦਿਓ ਤੇ ਇੱਕ ਇਹ ਸੂਟ ਦੇ ਦਿਓ ਤੇ ਰੁਪਈਆ ਦੋ ਹਜ਼ਾਰ ਲੈ ਲਓ। ਮੈਂ ਕਿਹਾ ਭੈਣ ਜੀ ਸਤਾਈ ਸੌ ਰੁਪਏ ਸੂਟ ਬਣਦੇ, ਘੱਟ ਵੱਧ ਨਹੀਂ ਹੁੰਦਾ ਮੇਰੀ ਦੁਕਾਨ ਤੇ, ਲੈਣਾ ਲਓ ਨਹੀਂ ਲੈਣਾ ਨਾ ਲਓ। ਮੈਂ ਸੂਟ ਦੋਵੇਂ ਚੁੱਕੇ ਤੇ ਐਨ ਰੱਖਤੇ। ਮੈਂ ਕਿਹਾ ਪਹਿਲੀ ਵਾਰੀ ਆਏ ਹੋ? ਕਹਿੰਦੇ ਆਹੋ। ਉਹ ਜਦੋਂ ਬਾਹਰ ਨਿਕਲਿਆ ਮੇਰਾ ਮਨ ਨਾ ਅੰਦਰੋਂ ਖਲੋਵੇ ਨਾ, ਮੇਰਾ ਮਨ ਜਿਹੜਾ ਪਰੇਸ਼ਾਨ ਜਿਹਾ ਲੱਗਾ ਤੇ ਮੈਂ ਨਾ ਜਨਾਨੀਆਂ ਬਾਹਰ ਨਿਕਲਿਆ ਤੇ ਮੈਂ ਕੈਮਰਾ ਔਨ ਕੀਤਾ। ਮੈਂ ਕਿਹਾ ਯਾਰ ਇਹ ਜਨਾਨੀਆਂ ਓਪਰੀਆਂ ਮੈਨੂੰ ਚੰਗੀਆਂ ਨਹੀਂ ਲੱਗਣ ਡੀਆਂ ਕੁਛ। ਉਹ ਜਦੋਂ ਮੈਂ ਕੈਮਰਾ ਬੈਕ ਕਰਦਾ ਤੇ ਵੇਖਦਾ ਤੇ ਇੱਕ ਸੂਟ ਉਹ ਜਨਾਨੀ ਕੱਛ ਦੇ ਵਿੱਚ ਮਾਰ ਰਹੀ ਸੀ। ਮੈਂ ਕਿਹਾ ਵੰਸ਼ ਕੰਮ ਹੋ ਗਿਆ ਜੀ ਸੂਟ ਦਾ। ਉਹ ਜੇ ਇੰਨੀ ਮੈਂ ਗੱਲ ਕਰਨ ਡਿਆ ਵਾਂ, ਉਹਨੇ ਜਦੋਂ ਵੇਖਿਆ ਤੇ ਉਹ ਦੂਜਾ ਸੂਟ ਫਿਰ ਚੁੱਕਣ ਡਈ ਹੈ। ਮੈਂ ਕਿ ਦੋ ਤੇ ਮੇਰੇ ਕਲੀਅਰ ਹੋ ਗਏ ਵੀ ਕੈਮਰੇ ਵਿੱਚ ਆ ਗਏ ਆ, ਜਦ ਕਿ ਉਸ ਤੋਂ ਪਹਿਲਾਂ ਕੀ ਪਤਾ ਪਹਿਲਾਂ ਵੀ ਕੋਈ ਸੂਟ ਜਿਹੜਾ ਥੱਲੇ ਸੁੱਟੇ ਸੀ ਉਹਨਾਂ ਵਿੱਚੋਂ ਵੀ ਕੋਈ ਇੱਕ ਅੱਧਾ ਉਹ ਕੈਪਚਰ ਕਰ ਗਈ ਹੋਵੇ ਤੇ ਮੈਂ ਕਹਿ ਨਹੀਂ ਸਕਦਾ। ਤੇ ਮੇਰੇ ਨਾਲ ਕਦੀ ਜ਼ਿੰਦਗੀ 'ਚ ਇਹੋ ਜਿਹਾ ਵਾਕਿਆ ਨਹੀਂ ਹੋਇਆ। ਅੱਜ ਮੈਂ ਨਾ ਮੈਨੂੰ ਸੂਟਾਂ ਦੀ ਪਰੇਸ਼ਾਨੀ ਨਹੀਂ, ਮੈਨੂੰ ਮੇਰੀ ਦੁਕਾਨ ਤੋਂ ਜਿਹੜੇ ਸੂਟ ਚੁੱਕੇ ਗਏ ਨਾ ਉਹਦੀ ਪਰੇਸ਼ਾਨੀ ਵੀ ਮੈਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਲਾ ਤੇ ਮੇਰੇ ਨਾਲ ਧੱਕਾ ਹੋ ਗਿਆ। ਸੂਟ ਮੇਰੇ ਭਾਵੇਂ ਤਿੰਨ ਹਜ਼ਾਰ ਦੇ ਗਏ ਭਾਵੇਂ ਢਾਈ ਹਜ਼ਾਰ ਦੇ ਗਏ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ Facebook ਤੇ ਪਾਈ ਪੋਸਟ ਪਾਈ, ਮੈਂ ਰੁਪਈਆ ਪੰਜ ਹਜ਼ਾਰ ਇਨਾਮ ਰੱਖਿਆ। ਮੈਂ ਤੁਸੀਂ ਆਏ ਹੋ, ਮੈਂ ਪੰਜ ਦਾ ਦਸ ਕਰਤਾ, ਮੇਰੇ ਕੋਲ ਭਾਵੇਂ ਦਸ ਹਜ਼ਾਰ ਰੁਪਏ ਇਨਾਮ ਲੈ ਲਓ, ਮੈਨੂੰ ਉਹ ਜਨਾਨੀਆਂ ਜਾਂ ਉਹ ਸੂਟ ਚਾਹੀਦੇ ਨੇ।
ਹੂੰ। ਕੀ ਲੱਗਦਾ ਜੇਕਰ ਵੀਡੀਓ ਵਾਇਰਲ ਹੋ ਗਈ ਤੇ ਉਹ ਵਾਪਸ ਆ ਕੇ ਉਹ ਆਪਣੀ ਗਲਤੀ ਨੂੰ ਮੰਨ ਸਕਦੀ ਹੈ, ਕਿ ਫਿਰ ਕੀ ਕਹੋਗੇ?
ਸੋ ਦੱਸ ਦਈਏ ਕਿ ਰੱਖੜੀ ਦਾ ਸੀਜ਼ਨ ਹੈ, ਇਸ ਕਰਕੇ ਹੁਣ ਕੱਪੜਿਆਂ ਦੀਆਂ ਦੁਕਾਨਾਂ ਦੇ ਉੱਤੇ ਭੀੜ ਲੱਗੀ ਹੋਈ ਆ, ਪਰ ਕੁਝ ਅਜਿਹੀਆਂ ਮਹਿਲਾਵਾਂ ਜੋ ਕਿ ਚੋਰੀ ਕਰਨ ਦੀਆਂ ਆਦੀਆਂ ਨੇ ਤਾਂ ਭੀੜ ਦਾ ਫਾਇਦਾ ਚੁੱਕਿਆ ਜਾਂਦਾ ਹੈ ਅਤੇ ਕੱਪੜੇ ਖਰੀਦਣ ਦੇ ਨਾਮ ਦੇ ਉੱਤੇ ਦੁਕਾਨਾਂ ਦੇ ਵਿੱਚ ਚੋਰੀ ਕੀਤੀ ਜਾ ਰਹੀ ਹੈ। ਤਾਂ ਦੁਕਾਨਦਾਰ ਅਜਿਹੇ ਲੋਕਾਂ ਤੋਂ ਹੁਣ ਸੁਚੇਤ ਰਹਿਣ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।